ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੁੰਦੇ?
ਮੈਂ ਸਰਪੰਚ ਰਾਜਵਿੰਦਰ ਕੌਰ, ਪਿੰਡ ਮੁਸਤਫਾਬਾਦ ਸੈਦਾ। ਮੈਨੂੰ ਮੇਰੇ ਪਿੰਡ ਨੇ ਬਹੁਤ ਵੱਡਾ ਮਾਣ ਬਖਸ਼ਿਆ ਹੋਇਆ ਕਿ ਜਿਹੜਾ ਮੈਨੂੰ ਸਰਪੰਚ ਦਾ ਅਹੁਦਾ ਦਿੱਤਾ, ਐਡਾ ਵੱਡਾ ਰੁਤਬਾ ਦਿੱਤਾ ਮੈਨੂੰ ਸਾਰੇ ਪਿੰਡ ਵਾਸਤੇ, ਠੀਕ ਹੈ ਨਾ? ਇਹਦੇ ਵਾਸਤੇ ਮੈਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਠੀਕ। ਉਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕੀਤੇ ਜਾਂਦੇ?
ਸਰ, ਮੇਰੇ ਪਿੰਡ ਦੇ ਅਜੇ ਤੱਕ ਗਲੀਆਂ ਨਾਲੀਆਂ ਦੇ ਕੰਮ ਨੇ। ਇੱਕ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਦਾ ਇਸ ਟਾਈਮ ਬਹੁਤ ਜ਼ਿਆਦਾ ਹੀ ਮਾੜਾ ਹਾਲ ਆ, ਠੀਕ ਹੈ, ਇੱਕ ਉਹਦਾ ਕੰਮ ਪੈਂਡਿੰਗ ਆ ਜੇ। ਇੱਕ ਨਾ ਕੋਈ ਛੱਪੜਾਂ ਦੁਆਲੇ ਚਾਰ ਦੀਵਾਰੀ ਆ, ਛੱਪੜਾਂ ਦੀ ਸਫਾਈ ਇੱਕ ਛੱਪੜ ਦੀ ਹੋਈ ਜੇ ਹੁਣ। ਛੱਪੜਾਂ ਦੁਆਲੇ ਨਾ ਕੋਈ ਚਾਰ ਦੀਵਾਰੀ ਆ, ਨਾ ਕੋਈ ਪਿੰਡ ਦੇ ਸਾਈਡਾਂ ਦੇ ਕੋਈ ਹੈਗਾ, ਨਾ ਕੋਈ ਸ਼ੀਸ਼ੇ ਵਗੈਰਾ ਜਿਹੜੇ ਲੱਗਦੇ ਆ, ਉਹ ਕੁਛ ਵੀ ਨਹੀਂ ਅਜੇ ਹੋਇਆ ਹੈਗਾ। ਬਹੁਤ ਜ਼ਿਆਦਾ ਕੰਮ ਪੈਂਡਿੰਗ ਆ ਮੇਰੇ ਪਿੰਡ ਦਾ ਅਜੇ।
ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ ਨਾ, ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਨੂੰ ਐਂਟਰ ਹੋਈਏ, ਇੱਕ ਵਧੀਆ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਕਾਫੀ ਸੁੱਖ ਸਹੂਲਤਾਂ ਨਾਲ ਲੈਸ ਪਿੰਡ ਹੁੰਦੇ ਨੇ। ਤਾਂ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਇੱਦਾਂ ਦੀ ਫੈਸਿਲਿਟੀ ਹੈਗੀ?
ਨਹੀਂ ਸਰ, ਮੇਰੇ ਪਿੰਡ ਵਿੱਚ ਅਜੇ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਹੋਈ। ਮੈਂ ਵੀ ਚਾਹੁੰਦੀ ਹਾਂ ਕਿ ਮੇਰਾ ਪਿੰਡ ਵੀ ਦੂਜਿਆਂ ਪਿੰਡਾਂ ਵਾਂਗੂ ਬਹੁਤ ਵਧੀਆ ਪਿੰਡ ਬਣੇ, ਕਿ ਲੋਕੀ ਵੇਖਣ ਕਿ ਕੋਈ ਬਣਿਆ ਸੀਗਾ ਤੇ ਉਹਨੇ ਪਿੰਡ ਦੀ ਬਹੁਤ ਜ਼ਿਆਦਾ ਉਹ ਕੀਤਾ ਹੋਇਆ ਕੁਛ ਉਹਦੇ ਪਿੰਡ ਵਿੱਚ, ਕਿ ਮੈਨੂੰ ਵੀ ਚਾਹੀਦਾ ਕਿ ਮੇਰਾ ਪਿੰਡ ਵੀ ਕੋਈ ਦਿੱਖ ਦਾ ਕੇਂਦਰ ਬਣੇ, ਕਿ ਕੋਈ ਵੇਖੇ ਕਿ ਇਹ ਪਿੰਡ ਬਹੁਤ ਵਧੀਆ ਬਣਿਆ ਹੋਇਆ।
ਸੋ ਕੀ ਕੋਸ਼ਿਸ਼ ਕੀਤੀ ਜਾਵੇਗੀ? ਤੁਹਾਡੇ ਕੋਲ 5 ਸਾਲ ਦਾ ਟਾਈਮ ਹੈਗਾ।
ਹਾਂਜੀ ਸਰ, ਕੀਤੀ ਜਾਵੇ। ਜੇ ਕੋਸ਼ਿਸ਼ ਹੋਏਗੀ ਤਾਂ ਆਪਾਂ ਜ਼ਰੂਰ ਨਾਲ ਪੂਰੀ ਹੈਲਪ ਕਰਾਂਗੇ, ਜ਼ਰੂਰ ਕਰਾਂਗੇ ਕਿ ਸਾਡੇ ਪਿੰਡ ਦਾ ਵੀ ਵਿਕਾਸ ਹੋਏ, ਸਾਡਾ ਪਿੰਡ ਵੀ ਸਰਬਪੱਖੀ ਬਣੇ।
ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ ਉਹਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਸਮੱਸਿਆ ਹੈਗੀ?
ਸਰ, ਸਮੱਸਿਆ ਤੇ ਮੇਰੇ ਪਿੰਡ 'ਚ ਵੀ ਹੈਗੀ ਆ ਰਾਸ਼ਨ ਕਾਰਡ ਦੀ, ਪਰ ਆਪਾਂ ਗੱਲ ਕੀਤੀ ਹੋਈ ਆ, ਉਹ ਕਹਿ ਰਹੇ ਨੇ, ਉਹ ਆਫੀਸਰ ਕਹਿ ਰਹੇ ਕਿ ਅਜੇ ਵੈਬਸਾਈਟ ਬੰਦ ਆ, ਜਦੋਂ ਵੈਬਸਾਈਟ ਚੱਲੇਗੀ ਤੇ ਫਿਰ ਤੁਹਾਡੀ ਇਹ ਪੂਰੀ ਹੋ ਜਾਏਗੀ, ਇਹ ਸਮੱਸਿਆ ਤੁਹਾਡੀ ਪੂਰੀ ਹੱਲ ਹੋਏਗੀ।
ਇਹ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ ਗਏ?
ਸਰ, ਮੇਰੇ ਪਿੰਡ ਕੱਚਿਆਂ ਕੋਠਿਆਂ ਦੀ ਪਹਿਲਾਂ ਅੱਠ ਕੁ ਨੌ ਜਾਣਿਆਂ ਦੀ ਗ੍ਰਾਂਟ ਆਈ ਹੋਈ ਜੇ, ਜਿਹੜੀ ਉਹਨਾਂ ਦੀ ਪਹਿਲਾਂ ਗ੍ਰਾਂਟ ਆਈ ਹੋਈ, ਜਿਨ੍ਹਾਂ ਦੇ ਪਹਿਲਾਂ ਹੋਏ ਸੀਗੇ। ਹੁਣ ਅਸੀਂ ਘੱਟੋ ਘੱਟ 10-15 ਜਾਣਿਆਂ ਦੇ ਹੋਰ ਨਾਂ ਦਿੱਤੇ ਹੋਏ ਨੇ ਅੱਗੇ, ਕਿ ਇਹਨਾਂ ਉਹ ਲੋੜਵੰਦ ਲੋਕੀ ਨੇ ਜਿਨ੍ਹਾਂ ਨੂੰ ਆਪਾਂ ਦਿੱਤੇ, ਕਿ ਉਹਨਾਂ ਦੇ ਕੱਚੇ ਕਮਰੇ ਨੇ, ਉਹਨਾਂ ਦੇ ਆਪਾਂ ਦਿੱਤੇ ਹੋਏ ਅੱਗੇ।
ਮਤਲਬ ਗਰੀਬੀ ਰੇਖਾ ਤੋਂ ਹੇਠਾਂ
ਹਾਂ, ਉਹਨਾਂ ਦੇ ਆਪਾਂ ਦਿੱਤੇ ਹੋਏ ਆ, ਉਹਨਾਂ ਦੇ ਬਾਲਿਆਂ ਵਾਲੇ ਜਿਨ੍ਹਾਂ ਦੇ ਘਰ ਆ, ਉਹਨਾਂ ਦੇ ਆਪਾਂ ਦਿੱਤੇ ਹੋਏ ਆ ਫਾਰਮ ਅੱਗੇ।
ਸੋ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਮੇਰਾ ਪਿੰਡ ਇਸ ਗੱਲ ਵਿੱਚ ਬਹੁਤ ਜ਼ਿਆਦਾ ਸਹੀ ਆ। ਹਾਂਜੀ, ਮੇਰੇ ਪਿੰਡ ਵਿੱਚ ਨਸ਼ੇ ਦਾ ਨਹੀਂ ਹੈਗਾ ਵੀ, ਮਤਲਬ ਜਿਹੜਾ ਕੋਈ ਕਰਦਾ ਵੀ ਆ, ਆਪਾਂ ਉਹਨੂੰ ਵਾਰਨਿੰਗ ਦਿੱਤੀ ਹੋਈ ਆ ਕਿ ਜੇ ਕੋਈ ਵੀ ਗੱਲ ਹੋਏਗੀ, ਆਪਾਂ ਕਿਸੇ ਦੇ ਨਾਲ ਨਹੀਂ ਚੱਲਾਂਗੇ। ਤੇ ਇਹੀ ਆ ਕਿ ਆਪਣੇ ਪਿੰਡ ਨੂੰ ਸੁਧਾਰ ਦੇ ਕੇਂਦਰ ਵੱਲ ਲੈ ਕੇ ਜਾਈਏ ਕਿ ਮੇਰੇ ਪਿੰਡ ਵਿੱਚ ਨਸ਼ੇ ਦਾ ਕੋਈ ਨਹੀਂ।
ਹਾਂਜੀ।
ਜੀ ਭੈਣ ਜੀ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਦੀ ਥਾਂ ਤਾਂ ਨਜਾਇਜ਼ ਨਾ ਪਾਈ ਜਾਂਦੀ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਅਸੀਂ ਵੀ ਬਿਲਕੁਲ ਯੋਗ ਲੋਕ ਆ ਜਿਹੜੇ, ਉਹਨਾਂ ਦਾ ਹੀ ਨਾਂ ਦਿੱਤਾ ਹੋਇਆ ਵਾ, ਉਹਨਾਂ ਦੇ ਸਿਰ ਤੋਂ ਹੀ ਕੰਮ ਹੋਏਗਾ, ਮਤਲਬ ਜੋ ਵੀ ਉਹ ਕੰਮ ਕਰਨਗੇ। ਹਾਂਜੀ।
ਬਿਲਕੁਲ ਯੋਗ ਲੋਕ ਆ।
ਹਾਂਜੀ, ਬਿਲਕੁਲ ਯੋਗ ਲੋਕ ਆ ਜਿਨ੍ਹਾਂ ਦਾ ਨਾਂ ਤੇ, ਫਾਲਤੂ ਕਿਸੇ ਬੰਦੇ ਦਾ ਨਾਂ ਨਹੀਂ ਦਿੱਤਾ। ਹਾਂਜੀ।
ਜੀ ਸਰਪੰਚ ਸਾਹਿਬ, ਕਈ ਵਾਰ ਇਹ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ, ਅਸੀਂ ਤੇ ਇਹੀ ਚਾਹਾਂਗੇ ਕਿ ਜਿੰਨੇ ਵੀ ਝਗੜੇ ਉਹ ਪਿੰਡਾਂ ਵਿੱਚ ਹੀ ਨਿਪਟਾਏ ਜਾਣ ਤੇ ਇਹਦੇ ਨਾਲ ਲੋਕਾਂ ਦਾ ਪੈਸਾ ਵੀ ਬਚ ਜਾਂਦਾ, ਲੋਕਾਂ ਦਾ ਟਾਈਮ ਵੀ ਬਚ ਜਾਂਦਾ। ਮੈਂ ਤਾਂ ਹਰ ਸਰਪੰਚ ਨੂੰ, ਲੇਡੀ ਸਰਪੰਚ ਆ ਚਾਹੇ ਜੈਂਟ ਸਰਪੰਚ ਆ, ਉਹਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਆਪੋ ਆਪਣੇ ਪਿੰਡਾਂ ਵਿੱਚ ਹੀ ਬੈਠ ਕੇ ਇਹ ਮਸਲੇ ਨਿਪਟਾਏ ਜਾਣ, ਸਾਨੂੰ ਅੱਗੇ ਕਿਸੇ ਥਾਣੇ ਕਚਹਿਰੀ ਵਿੱਚ ਨਾ ਜਾਣਾ ਪਏ।
ਜੀ ਭੈਣ ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਡੇਟ ਹੋਣ ਦੀ ਲੋੜ ਹੈ?
ਸਰ, ਸਟਾਫ ਦੀ ਵੀ ਕਮੀ ਹੈ ਇੱਥੇ। ਇੱਥੇ ਸਾਡੇ ਪਿੰਡ 8ਵੀਂ ਕਲਾਸ ਤੱਕ ਸਕੂਲ ਆ, ਸਾਨੂੰ ਸਟਾਫ ਦੀ ਕਮੀ ਹੈ ਤੇ ਐਜੂਕੇਸ਼ਨ ਦੀ ਲੋੜ ਵੀ ਹੈਗੀ ਆ, ਇਹਨੂੰ ਹੋਣਾ ਚਾਹੀਦਾ ਸਟਾਫ ਦਾ ਪੂਰਾ ਕੰਮ। ਹਾਂਜੀ।
ਸੋ ਪਹਿਲਾਂ ਵੀ ਸਰਪੰਚ ਸਾਹਿਬ ਰਹੇ ਹੋਣਗੇ ਤੁਹਾਡੇ ਪਿੰਡ 'ਚ, ਆਗੂ ਸਾਹਿਬਾਨ ਹੋਣਗੇ, ਕਿਸੇ ਵੀ ਪੰਚਾਇਤ ਨੇ ਜਾਂ ਆਗੂ ਸਾਹਿਬਾਨ ਨੇ ਸਰਕਾਰ ਜਾਂ ਪ੍ਰਸ਼ਾਸਨ ਦੀ ਕੋਈ ਅਪਰੋਚ ਨਹੀਂ ਕੀਤੀ ਕਿ ਇੱਥੇ ਸਟਾਫ ਪੂਰਾ ਜਾਂ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ?
ਸਰ, ਮੈਨੂੰ ਨਹੀਂ ਪਤਾ ਕਿ ਪਹਿਲੇ ਸਰਪੰਚਾਂ ਨੇ ਕੀਤੀ ਚਾਹੇ ਨਹੀਂ ਕੀਤੀ, ਪਰ ਮੈਂ ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਜਿੱਥੋਂ ਤੱਕ ਕਿਸੇ ਅਫਸਰ ਨੂੰ ਚਾਹੇ ਕਿਸੇ ਮੰਤਰੀ ਨੂੰ ਮਿਲਣਾ ਪਏ, ਮੈਂ ਮਿਲ ਕੇ ਤੇ ਆਪਣੇ ਪਿੰਡ ਦੀ ਐਜੂਕੇਸ਼ਨ ਦੀ ਕਮੀ ਪੂਰੀ ਕਰ ਸਕਾਂ।
ਤਾਂ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ ਤੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੇ ਪੁੱਜਦਾ ਨਹੀਂ ਹੁੰਦੀ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਨਹੀਂ ਸਰ, ਮੈਂ ਪਿੰਡ ਦਾ ਇੱਕ ਮੋਤਬਰ ਇਨਸਾਨ ਆ। ਮੇਰੇ ਵਾਸਤੇ ਪੂਰਾ ਪਿੰਡ ਹੀ ਇੱਕ ਜਿਹਾ, ਮੇਰੇ ਭਾਵੇਂ ਓਪੋਜਿਟ ਪਾਰਟੀ ਦੇ ਵੀ, ਭਾਵੇਂ ਮੇਰੀ ਪਾਰਟੀ ਦੇ, ਮੈਂ ਹਰ ਗਰੀਬ ਵਾਸਤੇ 24 ਘੰਟੇ ਤਿਆਰ ਆ ਕਿ ਜੇ ਕਿਸੇ ਦੀ ਹੈਲਪ ਹੁੰਦੀ ਹੈ ਤੇ ਆਪਾਂ ਕਰਨ ਵਾਸਤੇ ਤਿਆਰ ਆ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਰ, ਮੇਰੀ ਪੰਚਾਇਤ ਵੱਲੋਂ ਇਹ ਪਲੇਟਫਾਰਮ ਆ ਕਿ ਮੇਰੇ ਬੱਚਿਆਂ ਦੀ ਜਿਮ ਚਾਹੀਦੀ ਹੈ ਮੇਰੇ ਪਿੰਡ ਦੇ ਨੌਜਵਾਨਾਂ ਵਾਸਤੇ। ਇੱਕ ਤੇ ਜਿਮ ਚਾਹੀਦੀ ਹੈ, ਇੱਕ ਇਹਨਾਂ ਨੂੰ ਪਲੇਗਰਾਊਂਡ ਦਿੱਤੀ ਜਾਏ, ਕਿਉਂਕਿ ਜੇ ਬੱਚੇ ਪਲੇਗਰਾਊਂਡ ਜਾਣਗੇ, ਬੱਚਿਆਂ ਦੇ ਨਸ਼ਿਆਂ ਦੇ ਤਰਫੋਂ ਹਟ ਕੇ ਆਪਣੇ ਖੇਡਾਂ ਵੱਲ ਧਿਆਨ ਹੋਏਗਾ, ਬੱਚੇ ਦੇਸ਼ ਦਾ ਵਿਕਾਸ ਕਰਨਗੇ, ਪਿੰਡ ਦਾ ਵੀ ਨਾਂ ਪੱਧਰ ਉੱਚਾ ਹੋਏਗਾ, ਬੱਚਿਆਂ ਦਾ ਖੇਡਾਂ ਵੱਲ ਜ਼ਿਆਦਾ ਧਿਆਨ ਹੋਏਗਾ। ਮੇਰੀ ਸਰਕਾਰ ਕੋਲ ਇਹੋ ਰਿਕੁਐਸਟ ਹੈ ਕਿ ਮੇਰੇ ਬੱਚਿਆਂ ਨੂੰ ਪਲੇਗਰਾਊਂਡ ਦਿੱਤੀ ਜਾਏ। ਹਾਂਜੀ।
ਸਰਪੰਚ ਸਾਹਿਬ, ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇਹਦਾ ਮੈਨੂੰ ਅਜੇ ਪਤਾ ਨਹੀਂ ਕਿਹੜਾ ਕੰਮ।
ਨਹੀਂ, ਨਹੀਂ, ਕੋਈ ਜੀ ਸਰਪੰਚ ਸਾਹਿਬ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਪਿੰਡ ਦੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕਾਬੂ ਹੀ ਨਹੀਂ ਹੁੰਦੀ, ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਮੈਂ ਪੂਰੇ ਪਿੰਡ ਦੀ ਸਾਂਝੀ ਸਰਪੰਚ ਹਾਂ ਕਿ ਮਤਲਬ ਮੇਰੇ ਵਾਸਤੇ ਕੋਈ ਧੜੇਬੰਦੀ ਨਹੀਂ ਹੈ, ਕੋਈ ਆਪੋਜੀਟ ਪਾਰਟੀ ਨਹੀਂ, ਕੋਈ ਦੂਸਰੀ ਪਾਰਟੀ। ਮੈਂ ਸਾਰੇ ਪਿੰਡ ਦਾ ਚੁਣਿਆ ਹੋਇਆ ਇੱਕ ਮੋਤਬਰ ਬੰਦਾ ਵਾਂ। ਪਰ ਬੇਸ਼ੱਕ ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ ਹੈਗੀ, ਮੈਂ ਜੋ ਵੀ ਚਾਹੇ ਸੈਂਟਰ ਸਰਕਾਰ ਵੱਲੋਂ ਚਾਹੇ ਗੌਰਮੈਂਟ ਸਰਕਾਰ ਵੱਲੋਂ ਜੋ ਵੀ ਸੁੱਖ ਸਹੂਲਤ ਆਏਗੀ, ਉਹ ਮੈਂ ਹਰ ਗਰੀਬ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ।
ਜੀ ਸਰਪੰਚ ਸਾਹਿਬ, ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਮੇਰੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ, ਸੀਵਰੇਜ ਦਾ ਕੰਮ ਆ ਤੇ ਇੱਕ ਸ਼ਮਸ਼ਾਨ ਘਾਟ ਦਾ, ਇੱਕ ਪਿੰਡ ਦਾ ਕਬਰਸਤਾਨ ਦਾ। ਉਹਦੇ ਛੱਪੜ ਦੀ ਸਫਾਈ ਦਾ ਕੰਮ ਖਤਮ ਹੋ ਗਿਆ ਵਾ, ਉਹ ਕਰਵਾ ਦਿੱਤਾ ਗਿਆ ਜੀ। ਬਾਕੀ ਇਹ ਕੰਮ ਜਿੰਨਾ ਜਿੱਦਾਂ ਸਰਕਾਰ ਵੱਲੋਂ ਸਾਨੂੰ ਸਹੂਲਤ ਮਿਲੇਗੀ, ਅਸੀਂ 5 ਸਾਲ ਦੇ ਵਿੱਚ ਉੱਦਾਂ ਉੱਦਾਂ ਹੀ ਇਹ ਪੂਰਾ ਕੰਮ ਕਰਵਾਵਾਂਗੇ।
ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਮੈਂ ਪੂਰੇ ਪਿੰਡ ਦਾ ਵਿਕਾਸ ਪਿੰਡ ਵਾਲਿਆਂ ਦੀ ਅਗਵਾਈ ਦੇ ਹੇਠ ਹੀ ਕਰਾਂਗੀ। ਮੈਂ ਇਕੱਲੀ ਸਰਪੰਚ ਨਹੀਂ, ਪੂਰਾ ਪਿੰਡ ਹੀ ਸਰਪੰਚ ਆ। ਪੂਰਾ ਪਿੰਡ ਮੇਰੇ ਨਾਲ ਚੱਲੇਗਾ। ਜਿਨ੍ਹਾਂ ਵੀਰਾਂ ਭੈਣਾਂ ਨੇ ਮੈਨੂੰ ਵੋਟਾਂ ਪਾਈਆਂ, ਉਹ ਮੇਰੇ ਨਾਲ ਚੱਲੇਗਾ ਤੇ ਆਪਾਂ ਫੇਰ ਹੀ ਪਿੰਡ ਦਾ ਵਿਕਾਸ ਕਰ ਸਕਾਂਗੇ। ਮੇਰੇ ਪਿੰਡ ਦਾ ਅਜੇ ਤੱਕ ਜ਼ੀਰੋ ਲੈਵਲ ਤੇ ਵਿਕਾਸ ਆ। ਆਪਾਂ ਕਹਿੰਦੇ ਕਿ ਸਾਡੇ ਪਿੰਡ ਦਾ 5 ਸਾਲ ਵਿੱਚ ਪੂਰਾ ਵਿਕਾਸ ਹੋ ਜਾਏ।